ਹੁਣ ਤਾਂ ਕੀ ਕਰੀ ਜਾਨਾ?
ਇਹ ਆਪਾਂ ਨੀਲੀ ਬੋਤਲ ਤਿਆਰ ਕਰ ਰਹੇ ਹੈਗੇ।
ਕਾਹਦੇ ਵਾਸਤੇ?
ਇਹ ਤੁਸੀਂ ਘਰਾਂ ਦੇ ਬਾਹਰ ਟੰਗੀ ਹੋਈ ਦੇਖੀ ਹੋਣੀ ਹਰੇਕ ਦੇ,
ਹਾਂ, ਬਹੁਤ ਟੰਗੀਆਂ ਹੁੰਦੀਆਂ ਨੇ ਯਾਰ।
ਸੰਗਰੂਰ, ਬਰਨਾਲਾ, ਪਟਿਆਲਾ, ਸਾਰੇ ਕਿਤੇ ਦੇਖੀ ਹੋ ਟੰਗੀ ਹੋਈ ਹੈ।
ਹਾਂ।
ਇਹ ਤੁਹਾਨੂੰ ਦੱਸਦੇ ਆ ਵੀ ਇਹ ਕਾਹਦੇ ਵਾਸਤੇ ਟੰਗੀ ਜਾਂਦੀ ਹੈ।
ਅੱਛਾ ਜੀ।
ਹਾਂ, ਲਾਓ ਦਿਮਾਗ ਆਪਣਾ ਵੀ ਲਗਾਓ, ਕਾਹਦੇ ਵਾਸਤੇ ਟੰਗੀ ਜਾਂਦੀ ਹੈ।
ਕੀ ਖਾਸੀਅਤ ਹੁੰਦੀ ਹੈ ਵੀ? ਹਾਂ, ਆਪਾਂ ਨੂੰ ਤਾਂ ਕੀ ਨੌਲੇਜ ਹੈ ਇਹਦੇ ਬਾਰੇ।
ਦੇਖੀ ਤਾਂ ਹੈਗੀ ਆ ਸਾਰੇ ਕਿਤੇ ਲੱਗੀ ਹੋਈ।
ਨਾ, ਬਹੁਤ ਦੇਖੀ ਹੈ ਮੈਂ, ਆਹ ਕਲੋਨੀ 'ਚ ਸਾਰੇ ਕਿਤੇ ਟੰਗੀ ਫਿਰਦੀਆਂ ਨੇ।
ਹਾਂ ਹਾਂ, ਇਹਦਾ ਮੇਨ ਕਾਰਨ ਇਹ ਹੈ ਵੀ ਜਿਹਦੇ ਜਿਵੇਂ ਆਪਣੀ ਗਲੀ ਸੜਕ ਆ ਗਈ, ਆਹ ਰੋਡ ਆ ਗਿਆ, ਇਹ ਤੇ ਕੁੱਤੇ ਯਾਨੀ ਕਿ ਮਲ ਮੂਤਰ ਹੀ ਕਰ ਜਾਂਦੇ, ਹਾਗੇ ਜਾਂਦੇ ਨੇ ਸਿੱਧਾ ਪੰਜਾਬੀ 'ਚ, ਉਹ ਕੰਮ ਕਰ ਜਾਂਦੇ ਨੇਗੇ।
ਹਾਂ। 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 ਠੀਕ ਹੈ।
ਉਹ ਫਿਰ ਬਹੁਤ ਗਲਤ ਕੰਮ ਹੋ ਜਾਂਦਾ, ਨਾ ਸਾਫ਼ ਹੁੰਦਾ ਨਾ ਵਾਸਤਾ। ਜੇ ਆਹ ਟੰਗ ਦੋ ਤੁਸੀਂ ਤਾਂ ਉਹ ਕਰਦੇ ਨਹੀਂ ਹੈਗੇ।
ਠੀਕ ਹੈ। ਅੱਛਾ ਜੀ।
ਹਾਂ, ਹੁਣ ਪਤਾ ਨਹੀਂ ਕਿੱਥੇ ਕਰਕੇ ਆਉਣਗੇ।
ਫਿਰ ਨਾਲਾ ਟੱਪ ਕੇ ਕਰਕੇ ਆਉਣਗੇ।
ਤੁਸੀਂ ਕਹੋਗੇ ਵਹਿਮ ਭਰਮ ਹੈ, ਫਲਾਣਾ ਢਿਮਕਾ, ਪਰ ਕਰਕੇ ਦੇਖੋ, ਕੋਈ ਪੈਸੇ ਨਹੀਂ ਲੱਗਦੇ, ਫ੍ਰੀ ਵਾਲਾ ਸੌਦਾ ਇਹ।
ਪੈਂਦਾ ਕੀ ਇਹ 'ਚ?
ਇਹ 'ਚ ਲਾਜਵਰ ਪੈਂਦਾ ਹੈਗਾ, ਉਜਾਲੇ ਵਾਲਾ ਪਾ ਲਓ ਚਾਹੇ ਰੋਬਿਨ ਵਾਲਾ ਪਾ ਲਓ,
ਠੀਕ ਹੈ। ਜਿਹੜਾ ਚਾਹੇ ਸਸਤਾ ਆ ਪਾ ਲਓ।
ਜਿਹੜਾ ਮਰਜ਼ੀ ਪਾ ਲਓ, ਬਸ ਆਹ ਰੰਗ ਆਹ ਹੋ ਜੇ।
ਠੀਕ ਹੈ।
ਹਾਂ, ਇੱਕ ਇੱਧਰਲੇ ਖੂੰਜੇ ਟੰਗ ਦੋ, ਇੱਕ ਉੱਧਰਲੇ ਟੰਗ ਦੋ, ਮੁੜ ਕੇ ਨਹੀਂ ਬਸ ਇਹ ਕੰਮ ਕਰੂਗਾ ਕੁੱਤਾ।
ਅੱਛਾ ਯਾਰ, ਭੁੱਲ ਕੇ ਵੀ ਨਹੀਂ ਆਉਂਦਾ ਫਿਰ।
ਹਾਂ, ਨਾ ਕੁੱਤੇ ਤਾਂ ਆਉਣਗੇ ਵੀ ਉਹ ਕੰਮ ਨਹੀਂ ਕਰਕੇ ਆਉਂਦੇ।
ਅੱਛਾ।
ਹਾਂ, ਕਈ ਵਾਰ ਤੁਹਾਨੂੰ ਲੱਗਦਾ ਕੁੱਤੇ ਨਹੀਂ ਆਉਣਗੇ, ਕੁੱਤੇ ਤਾਂ ਆਉਣਗੇ, ਪਰ ਉਹ ਕੰਮ ਨਹੀਂ ਕਰਨਗੇ।
ਠੀਕ ਹੈ। ਠੀਕ ਹੈ ਜੀ।
ਹਾਂ, ਸਾਡੇ ਤਾਂ ਵਰਤਿਆ ਹੋਇਆ ਇਹ ਫਾਰਮੂਲਾ, ਤੁਸੀਂ ਦੇਖ ਲਿਓ ਵਰਤ ਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਅਸੀਂ ਨਵੀਆਂ ਹੋਰ ਵੀਡੀਓ ਵੀ ਬਣਾਈਏ।
ਇੰਨੇ ਨਾਲ ਬੰਦੇ ਨੂੰ ਹੌਸਲਾ ਜਿਹਾ ਵੀ ਮਿਲ ਜਾਂਦਾ।
ਹਾਂਜੀ ਹਾਂ।